ਸੋ ਪੰਜਾਬੀਆਂ ਦੇ ਸ਼ੌਂਕ ਵੱਖਰੇ। ਪੂਰੀ ਦੁਨੀਆ ਦੇ ਵਿੱਚ ਪੰਜਾਬੀ ਵੱਖਰੇ ਸ਼ੌਂਕਾਂ ਦੇ ਨਾਲ ਇੱਕ ਵੱਖਰੀ ਪਹਿਚਾਣ ਰੱਖਦੇ ਆ, ਕਿਉਂਕਿ
ਜੀ ਹਾਂਜੀ, ਟਰੈਕਟਰ ਆਪਾਂ ਜਿੱਤਿਆ। ਪਹਿਲਾਂ ਟਰੈਕਟਰ ਜਿੱਤਿਆ ਜੀ ਆਪਾਂ ਨੇ, ਇਹੀ ਜੋੜੀ ਨੇ, ਤੇ ਮੋਟਰਸਾਈਕਲ ਕਈ ਜਿੱਤ ਲਏ, ਇੱਕ ਨੇ ਹੀ ਜੋੜੀ ਨੇ ਜੀ। ਵਾਹਵਾ ਨੰਬਰ ਕੀ।
ਨਵੇਂ ਨਵੇਂ ਤਿਆਰ ਕਰਕੇ ਤੇ ਉਹ ਗ- ਲੈ ਕੇ ਗੱਡੀਆਂ ਦੇ ਵਿੱਚ ਜਾਂਦੇ ਸੀ ਦੂਰ ਦੂਰ ਤੱਕ। ਉਹਨਾਂ ਦੇ
ਬੰਦਿਆਂ ਨੂੰ ਸ਼ੌਂਕ ਹੈ ਇਹਨਾਂ ਦਾ ਅਹ, ਬਲਦ ਰੱਖਣ ਦਾ ਜਾਂ ਨਵੇਂ ਅਹ, ਜਿਹੜੇ ਬ- ਬਛਰੂ ਹੈ ਇਹਨੂੰ ਪਾਲਣ ਦਾ। ਉਹ ਕਦੀ ਵੀ ਖਰਚਾ ਨਹੀਂ ਦੇਖਦੇ ਹੈਗੇ, ਉਹ ਕਦੀ ਗਿਣ ਕੇ ਮਿਣ ਕੇ ਚੀਜ਼ ਨਹੀਂ ਇਹਨਾਂ ਨੂੰ ਪਾਉਂਦੇ।
ਹਟੇ ਆ। ਇਹਨਾਂ ਦੀ ਸੇਵਾ ਹੋਈ ਵੀ ਹੈ ਵਧੀਆ, ਉਹੀ ਅੱਗੇ ਆਉਣਗੇ, ਨਹੀਂ ਤਾਂ ਫਿਰ ਪਿੱਛੇ ਰਹਿ ਜਾਂਦੇ।
ਹਾਂਜੀ, ਨੌਜਵਾਨਾਂ ਵਿੱਚ ਵੀ ਜਜ਼ਬਾ ਬਹੁਤ ਜਾਗਦਾ ਜੀ, ਕਿਉਂਕਿ ਜਦ ਅਸੀਂ ਸੇਵਾ ਕਰਦੇ ਹਾਂ ਆਪਣੇ ਬੱਚਿਆਂ ਦੀ, ਉਹਨਾਂ ਨੂੰ ਘੁਮਾਉਣਾ ਪੈਂਦਾ ਦੋ ਦੋ ਚਾਰ ਚਾਰ ਕਿਲੋਮੀਟਰ, ਨੌਜਵਾਨਾਂ ਸਿਹਤਾਂ ਵੀ ਬਣਦੀਆਂ ਏ।
ਗਵਰਨਮੈਂਟ ਹੈਗੇ ਆ, ਗਊਸ਼ਾਲਾ ਨੂੰ ਬਥੇਰੀਆਂ ਮਾਨਤਾ ਦਿੰਦੀ ਹੈ, ਬਥੇਰੀਆਂ ਉਹਨਾਂ ਨੂੰ ਫੰਡ ਮਿਲਦੇ ਨੇ, ਕਿਤੇ ਬੈਲ ਦੀ ਸੇਵਾ ਨਹੀਂ ਹੁੰਦੀ। ਜੇ ਕਿਸਾਨ ਜਾਂ ਇਹੋ ਜਿਹੇ ਵੀਰ ਬੈਲਾਂ ਦੀ ਸੇਵਾ ਕਰਕੇ ਅੱਗੇ ਲਾਉਣੇ, ਤਾਂ ਇਹਦਾ ਨਰ ਮਾਦਾ ਜੋੜੀ ਅੱਗੇ ਗਊਆਂ ਵੀ ਕਿੱਥੋਂ ਪੈਦਾ ਹੋਣਗੀਆਂ?
ਪੰਜਾਬੀਆਂ ਦੇ ਸ਼ੌਂਕ ਵੱਖਰੇ। ਪੂਰੀ ਦੁਨੀਆ ਦੇ ਵਿੱਚ ਪੰਜਾਬੀ ਵੱਖਰੇ ਸ਼ੌਂਕਾਂ ਦੇ ਨਾਲ ਇੱਕ ਵੱਖਰੀ ਪਹਿਚਾਣ ਰੱਖਦੇ ਆ, ਕਿਉਂਕਿ ਪੰਜਾਬੀਆਂ ਦੇ ਵੱਖਰੇ ਸ਼ੌਂਕ ਹੁੰਦੇ ਨੇ, ਭਾਵੇਂ ਉਹ ਬੈਲ ਗੱਡੀਆਂ ਦੀ ਦੌੜਾਂ ਦਾ ਸ਼ੌਂਕ ਹੋਵੇ, ਭਾਵੇਂ ਘੋੜਿਆਂ ਦਾ ਸ਼ੌਂਕ ਹੋਵੇ। ਸੋ ਅੱਜ ਪੜੋਲ ਦੇ ਵਿੱਚ, ਮੋਹਾਲੀ ਜ਼ਿਲ੍ਹੇ ਦਾ ਪਿੰਡ ਪੜੋਲ, ਜਿੱਥੇ ਕਿ ਬੈਲ ਗੱਡੀਆਂ ਦੀ ਦੌੜਾਂ ਦਾ ਜੋ ਕੰਪੀਟੀਸ਼ਨ ਮੁਕਾਬਲਾ ਹੋ ਰਿਹਾ, ਜਿਹਨੂੰ ਲੈ ਕੇ ਪਿੰਡ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਅ, ਇਸ ਮੇਲੇ ਦੀ ਸ਼ਾਨ ਵਧਾਉਂਦੇ ਰਵਿੰਦਰ ਸਿੰਘ ਵਜੀਦਪੁਰੀ ਜੀ, ਸੁੱਖਾ ਕੰਸਾਲਾ ਜੀ, ਮਿੰਟੂ ਜੀ ਤੇ ਹੋਰ ਪਤਵੰਤੇ ਸੱਜਣ ਇੱਥੇ ਮੌਜੂਦ ਹੈ, ਜਿਨ੍ਹਾਂ ਦੀ ਸ਼ਮੂਲੀਅਤ ਕਰਕੇ ਇਹ ਅੱਜ ਇਸ ਪ੍ਰੋਗਰਾਮ ਦੇ ਵਿੱਚ ਚਾਰ ਚੰਨ ਲੱਗੇ ਨੇ। ਤੇਜਾ ਸਿੰਘ ਜੀ ਮੁੱਲਾਂਪੁਰ ਤੋਂ, ਸੋ ਗੱਲਬਾਤ ਕਰਦੇ ਹਾਂ।
ਦੇਖੋ, ਜਿਹੜੀਆਂ ਇਹ ਖੇਡਾਂ ਹੈ ਸਾਡੇ ਵਿਰਸੇ ਦਾ ਮਾਣ ਹੈ। ਸੋ ਅੱਜ ਜਿਹੜਾ ਪੜੌਲ ਦੇ ਵਿੱਚ ਅ, ਬਿੱਟੂ ਬਾਜਵਾ ਵੱਲੋਂ ਅ, ਉਹਨਾਂ ਦੇ ਪਿਤਾ ਸੀ ਬ- ਜੋ ਕਿ ਸਰਦਾਰ ਬਲਵੰਤ ਸਿੰਘ ਜੀ ਬਾਜਵਾ ਸਵਰਗੀ, ਉਹਨਾਂ ਦਾ ਸ਼ੌਂਕ ਸੀਗਾ ਉਹ ਬਲਦਾਂ ਨੂੰ, ਬੱਚਿਆਂ ਨੂੰ ਨਵੇਂ ਨਵੇਂ ਤਿਆਰ ਕਰਕੇ ਤੇ ਉਹ ਗ- ਅਮ, ਲੈ ਕੇ ਗੱਡੀਆਂ ਦੇ ਵਿੱਚ ਜਾਂਦੇ ਸੀ ਦੂਰ ਦੂਰ ਤੱਕ। ਉਹਨਾਂ ਦੇ ਸ਼ੌਂਕ ਨੂੰ ਅੱਗੇ ਰੱਖਦੇ ਹੋਏ ਉਹਨਾਂ ਦੇ ਸੁਪੁੱਤਰ ਬਿੱਟੂ ਬਾਜਵਾ ਵੱਲੋਂ ਉਹਨਾਂ ਦੇ PB ਪੈਂਹਠ ਬੰਦੇ ਘੈਂਟ ਗਰੁੱਪ ਅਤੇ ਅਰਜਨ ਗਰੁੱਪ ਮਾਣਕਾ ਤੇ ਅੱਜ ਵੀ ਪੜੌਲ ਦੇ ਵਿੱਚ ਉਹਨਾਂ ਵੱਲੋਂ ਜੋ ਇਹ ਬੱਚਿਆਂ ਦੀਆਂ ਬੈਲ ਗੱਡੀਆਂ ਦੇ ਰਾਹੀਂ ਦੌੜਾਂ ਕਰਵਾਈਆਂ ਜਾ ਰਹੀਆਂ ਨੇ, ਬਹੁਤ ਵੱਡਾ ਉਪਰਾਲਾ। ਜਿੱਥੇ ਸਾਡਾ ਵਿਰਸਾ, ਉੱਥੇ ਨਾਲ ਜਿਹੜੇ ਹੁਣ ਅ, ਟਰੈਕਟਰ ਆ ਗਏ, ਨਵੀਂ ਮਸ਼ੀਨਰੀ ਆ ਗਈ, ਇਸ ਦੇ ਕਾਰਨ ਜਿਹੜੇ ਅੱਗੇ ਬਲਦਾਂ ਨੂੰ ਅਸੀਂ ਗੱਡਿਆਂ ਵਿੱਚ ਜੋੜਦੇ ਸੀ ਜਾਂ ਹੋਰ ਕੰਮਾਂ ਕਾਰਾਂ ਲਈ, ਉਹ ਬਹੁਤ ਘਟ ਗਏ ਸੀ, ਉਹਨਾਂ ਦੀ ਪੁੱਛ ਘਟ ਗਈ ਸੀ, ਉਹ ਖੇਤਾਂ ਵਿੱਚ ਵਿਚਾਰੇ ਰੁਲਣ ਲਈ ਮਜਬੂਰ ਹੁੰਦੇ ਸੀ। ਪਰ ਇਹਨਾਂ ਦੇ ਰਾਹੀਂ ਅਸੀਂ ਸਰਕਾਰ ਨੂੰ ਵੀ ਅਪੀਲ ਕਰਾਂਗੇ ਕਿ ਜਿਹੜੀਆਂ ਰੋਕਾਂ ਲਗਾਈਆਂ ਜਾਂਦੀਆਂ ਨੇ ਇਹ ਨਾ ਲਗਾਈਆਂ ਜਾਣ, ਕਿਉਂਕਿ ਇਹਨਾਂ ਬੱਚਿਆਂ ਨੂੰ ਜਿਹੜੇ ਉਹਨਾਂ ਦੇ ਸ਼ੌਂਕੀ ਨੇ, ਕਿਸਾਨ ਨੇ, ਉਹ ਪੁੱਤਾਂ ਵਾਂਗ ਪਾਲਦੇ ਨੇ, ਉਹਨਾਂ ਨੂੰ ਬਦਾਮ ਖਿਲਾਉਂਦੇ, ਦੁੱਧ ਪਿਲਾਉਂਦੇ ਤੇ ਹੋਰ ਕਿੰਨੇ ਹੀ ਜਿੰਨਾ ਪੂਰੇ ਪਰਿਵਾਰ ਤੇ ਖਰਚਾ ਹੁੰਦਾ ਉਹ ਇਕੱਲੇ ਆਪਣੇ ਬੱਚੇ ਤੇ ਖਰਚਾ ਕਰਦੇ ਨੇ। ਸੋ ਅੱਜ ਜੇਕਰ ਉਹਨਾਂ ਦੀ ਪ- ਪੁੱਛ ਰਹੀ ਹੈ ਕਿ ਸਾਡੇ ਵਿੱਚੋਂ ਲੋਪ ਹੁੰਦੇ ਜਾ ਰਹੇ ਸੀ ਜੋ ਬਲਦ ਜਾਤੀ ਸੀ, ਪਰ ਜੇਕਰ ਇਹ ਦ- ਦੌੜਾਂ ਹੁੰਦੀਆਂ ਰਹਿਣਗੀਆਂ, ਲੋਕਾਂ ਦਾ ਸ਼ੌਂਕ ਵੀ ਪੂਰਾ ਹੁੰਦਾ ਰਹੇਗਾ ਤੇ ਇਹਨਾਂ ਦੀ ਵੀ ਸੇਵਾ ਪੁੱਛ ਪ੍ਰਤੀਤ ਰਹੇਗੀ, ਕਿਉਂਕਿ ਸਾਡੀ ਖੇਤੀ ਮੁੱਢ ਤੋਂ ਹੀ ਬਲਦਾਂ ਨਾਲ ਹੁੰਦੀ ਸੀ, ਇਸ ਲਈ ਇਹ ਸਾਡੇ ਵਿਰਸੇ ਦਾ ਮਾਣ ਹੈ। ਸੋ ਪੜੌਲ ਦੇ ਵਿੱਚ ਜੋ ਅੱਜ ਇਹ ਅਮ, ਖੇਡਾਂ ਹੋ ਰਹੀਆਂ ਨੇ ਬੈਲ ਗੱਡੀਆਂ ਦੀਆਂ, ਇਸ ਦੇ ਵਿੱਚ ਜਿੱਥੇ ਸਾਡੇ ਲੋਕ ਹਿੱਤ ਮਿਸ਼ਨ ਅਤੇ ਕਿਸਾਨ ਯੂਨੀਅਨ ਅ, ਕਾਦੀਆਂ ਦੇ ਰੋਪੜ ਤੋਂ ਰੇਸ਼ਮ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ, ਡਾਕਟਰ ਇੰਦਰਜੀਤ ਸਿੰਘ ਜੀ ਪਹੁੰਚੇ ਨੇ। ਲੋਕ ਹਿੱਤ ਮਿਸ਼ਨ ਦੇ ਸਾਡੇ ਅ, ਤੇਜਾ ਸਿੰਘ ਜੀ ਤੇ ਸੀਨੀਅਰ ਜਿੰਨੇ ਵੀ ਸੁਖਦੇਵ ਸਿੰਘ ਜੀ, ਸੁੱਖਾ ਸਾਲਾ, ਗੁਰਮੀਤ ਸਿੰਘ ਜੀ, ਸ਼ੰਟੂ ਬਾਈ, ਸੋਹਣ ਸਿੰਘ ਜੀ ਤੇ ਛੋਟਾ ਸਿੰਘ ਜੀ ਤੇ ਆਪਣੇ ਤੇਜਾ ਸਿੰਘ, ਉਹਨਾਂ ਦੇ ਨਾਲ ਸਰਪੰਚ ਨਰਿੰਦਰ ਸਿੰਘ ਅਤੇ ਸ਼- ਸ਼ੇਰ ਸਿੰਘ ਜੀ ਅਤੇ ਬਾਈ ਸਾਡੇ ਪੜੌਲ ਤੋਂ ਭਾਗ ਸਿੰਘ ਜੀ, ਅ, ਸਾਰੇ ਹੀ ਇੱਥੇ ਅੱਜ ਮਿਲ ਕੇ ਉਹਨਾਂ ਦੇ ਹੱਕ ਦੇ ਵਿੱਚ ਅਸੀਂ ਆਏ ਹਾਂ ਹੌਸਲਾ ਅਫਜ਼ਾਈ ਲਈ ਕਿ ਅਸੀਂ ਇਹਨਾਂ ਗੱਲਾਂ ਦੇ ਵਿੱਚ ਕਦੇ ਵੀ ਰੁਕਾਵਟਾਂ ਨਾ ਕਰੀਏ। ਅਸੀਂ ਸਰਕਾਰਾਂ ਤੱਕ ਵੀ ਅਪੀਲ ਪਹੁੰਚਾਵਾਂਗੇ ਕਿ ਇਹਨਾਂ ਖੇਡਾਂ ਨੂੰ ਰੋਕਿਆ ਨਾ ਜਾਵੇ, ਕਿਉਂਕਿ ਜਿੱਥੇ ਇਹਨਾਂ ਦੀ ਸਾਡੀ ਜਿਹੜੀ ਇਹ ਬਲਦ ਦੀ ਜਾਤੀ ਹੈਗੀ ਇਹ ਇਹ ਖਤਮ ਹੋ ਰਹੀ ਸੀ, ਇਹਨਾਂ ਦੀ ਪੁੱਛ ਪ੍ਰਤੀਤ ਤੇ ਜਿਹੜੀਆਂ ਖੇਡਾਂ ਸਾਡੀਆਂ ਰਵਾਇਤੀ ਇਹ ਚੱਲਦੀਆਂ ਰਹਿਣਗੀਆਂ। ਇਸ ਦੇ ਨਾਲ ਜਿਹੜੇ ਨੌਜਵਾਨਾਂ ਦੇ ਸ਼ੌਂਕ ਵੀ ਪੂਰੇ ਹੁੰਦੇ ਨੇ ਤੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਇਨਾਮ ਦਿੱਤੇ ਜਾਂਦੇ ਨੇ ਤਾਂ ਕਿ ਉਹ ਹੋਰ ਵੀ ਉਤਸ਼ਾਹਤ ਹੁੰਦੇ ਰਹਿਣ, ਤੇ ਅਸੀਂ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ।
ਜਿਸ ਤਰ੍ਹਾਂ ਇਹਦੇ ਉੱਤੇ ਖਰਚਾ ਆਉਂਦਾ ਹੈ, ਕਾਫੀ ਖੁਰਾਕ ਦੇ ਉੱਤੇ ਖਰਚਾ ਆਉਂਦਾ, ਉਹ ਘਾਟਾ ਵਾਧਾ ਕਿਸ ਤਰ੍ਹਾਂ ਪੂਰਾ ਕੀਤਾ ਜਾਂਦਾ ਹੈ?
ਦੇਖੋ ਜੀ, ਇਹਦੇ ਵਿੱਚ ਜਿਹੜੇ ਬੰਦਿਆਂ ਨੂੰ ਸ਼ੌਂਕ ਹੈ ਇਹਨਾਂ ਦਾ ਅਹ, ਬਲਦ ਰੱਖਣ ਦਾ ਜਾਂ ਨਵੇਂ ਅਹ, ਜਿਹੜੇ ਬ- ਬਛਰੂ ਹੈ ਇਹਨੂੰ ਪਾਲਣ ਦਾ, ਉਹ ਕਦੀ ਵੀ ਖਰਚਾ ਨਹੀਂ ਦੇਖਦੇ ਹੈਗੇ, ਉਹ ਕਦੀ ਗਿਣ ਕੇ ਮਿਣ ਕੇ ਚੀਜ਼ ਨਹੀਂ ਇਹਨਾਂ ਨੂੰ ਪਾਉਂਦੇ। ਮੈਂ ਤਾਂ ਜ- ਮੇਰਾ ਯਾਰ ਦੋਸਤ ਹੈ ਬਿੱਟੂ ਬਾਜਵਾ, ਅਹ, ਛੋਟਾ ਭਰਾ ਮੇਰਾ, ਅਸੀਂ ਪਹਿਲਾਂ ਤੋਂ ਹੀ ਇਕੱਠੇ ਰਹੇ ਹਾਂ, ਇਕੱਠੇ ਪੜ੍ਹੇ ਹਾਂ। ਸੋ ਮੈਂ ਦੇਖਿਆ ਕਿ ਕਦੀ ਵੀ ਇਹਨਾਂ ਨੇ ਖਿਲਾਉਣ ਲੱਗਿਆ ਕਦੀ ਦੇਖਿਆ ਨਹੀਂ, ਨਾ ਇਹਨਾਂ ਦੇ ਬਾਪੂ ਜੀ ਨੇ ਦੇਖਿਆ, ਜਿਨ੍ਹਾਂ ਨੂੰ ਸਰਦਾਰ ਬਲਵੰਤ ਸਿੰਘ ਜੀ ਕਹਿਣਾ ਜੇ ਅਹ, ਅਹ, ਇਹਨਾਂ ਦੇ ਖੇਡਾਂ ਦੇ ਬੋਰਡ ਦੱਸਿਆ ਗਿਆ, ਬਾਪੂ ਬੋਰਡ ਕਿਹਾ ਗਿਆ ਏ। ਸੋ ਉਹਨਾਂ ਦਾ ਵੀ ਇਹੀ ਸ਼ੌਂਕ ਸੀ। ਮੈਂ ਕਹਿੰਦਾ ਵੀ ਪੁੱਤਾਂ ਨਾਲੋਂ ਵੱਧ ਕੇ ਇਹਨਾਂ ਨੂੰ ਖੁਰਾਕ ਪਾਈ ਜਾਂਦੀ ਆ, ਬਦਾਮ, ਦੁੱਧ, ਛੁਆਰੇ ਤੱਕ ਇਹਨੂੰ ਉਬਾਲ ਉਬਾਲ ਕੇ ਪਾਈ ਜਾਂਦੀ, ਤਿੰਨ ਟਾਈਮ ਇਹਨਾਂ ਦੀ ਮਾਲਸ਼ ਵੀ ਕੀਤੀ ਜਾਂਦੀ ਏ। ਦੇਖੋ, ਇਹ ਕੋਈ ਆਮ ਖਾਸ ਨਹੀਂ ਹੈ, ਜਿਹੜੇ ਬੈਠੇ ਕੁਰਸੀਆਂ ਤੇ ਬੈਠੇ ਨੇ, ਬੜੇ ਬੜੇ ਅਫਸਰ ਬੈਠੇ ਨੇ ਜਾਂ ਸਾਡੇ ਲੀਡਰ ਸਾਹਿਬਾਨ ਨੇ, ਉਹ ਚਾ ਕੇ ਕੋਈ ਨਵਾਂ ਕਾਨੂੰਨ ਬਣਾ ਦਿੰਦੇ ਜੀ, ਕਹਿੰਦੇ ਜੀ ਬੈ- ਬੈਲ ਗੱਡੀਆਂ ਦੌੜਨੀਆਂ ਨਹੀਂ ਚਾਹੀਦੀਆਂ ਹੈਗੀਆਂ। ਦੇਖੋ, ਬੈਲ ਗੱਡੀ ਜਾਂ ਕੋਈ ਅੱਜ ਤੱਕ ਪੁਰਾਣੀ ਕੋਈ ਨਹੀਂ ਲਾਉਂਦਾ ਹੈਗਾ, ਕੋਈ ਅੰਦਰ ਸੂਈ ਨਹੀਂ ਚਬਾਉਂਦਾ ਹੈਗਾ। ਸੋ ਬਿਲਕੁਲ ਨਫੱਲਕ ਦੌੜਦੇ ਨੇ। ਸੋ ਜਿੰਨੀ ਉਹਨਾਂ ਦੇ ਵਿੱਚ ਦ- ਜਾਨ ਹੁੰਦੀ, ਕਿਸੇ ਨੇ ਪੱਤਾ ਵੀ ਕਹਿੰਦਾ ਜਿਹਦਾ ਜਾਨ ਹੁੰਦੀ ਹੈ ਫਿਰ ਉਹੀ ਮੋਰਚਾ ਜਿੱਤਦਾ ਏ। ਸੋ ਜਿਹੜੀਆਂ ਟਾਂਗੀਆਂ ਨਾਲ ਦੌੜਾਂ ਨੇ, ਸੋ ਜਿਨ੍ਹਾਂ ਨੇ ਚੰਗੀ ਤਰ੍ਹਾਂ ਪੁੱਤਾਂ ਵਾਂਗੂ ਚੰਗੀ ਤਰ੍ਹਾਂ ਖੁਰਾਕ ਪਾ ਕੇ ਪਾਲੇ ਹੁੰਦੇ ਨੇ, ਸੋ ਉਹੀ ਨੰਬਰ ਲੈਂਦੇ ਨੇ। ਸੋ ਅੱਜ ਦੇਖਿਆ ਤੁਸੀਂ ਕਿ ਚੰਗੀ ਤਰ੍ਹਾਂ ਜਿਹੜੇ ਜਿਨ੍ਹਾਂ ਦੇ ਬੁਲਦ ਅੱਜ ਚੌਵੀ ਚੌਵੀ ਸੈਕਿੰਡ ਦੇ ਵਿੱਚ ਅੱਗੇ ਆਏ ਨੇ, ਨਵੇਂ ਅਹ, ਪਾਲੇ ਹੋਏ ਬਛਰੂ ਆਏ ਨੇ, ਸੋ ਉਹਨਾਂ ਦਾ ਹੌਸਲਾ ਵੀ ਵੱਧਦਾ ਏ। ਸਾਡੀ ਲੋਕ ਹਿੱਤ ਮਿਸ਼ਨ ਦੀ ਟੀਮ ਪੂਰੇ ਇਲਾਕੇ ਨਾਲ, ਬੈਲ ਗੱਡੀਆਂ ਵਾਲਿਆਂ ਦੇ ਨਾਲ, ਸੋ ਉਹਨਾਂ ਦੇ ਭਾਈਚਾਰੇ ਦੇ ਨਾਲ ਖੜੀ ਹੈ, ਤਾਂ ਕਿ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਕਿਸੇ ਇਹੋ ਜਿਹੇ ਬੰਦੇ ਦੀ ਸ਼ਿਕਾਇਤ ਤੋਂ ਇਹਨਾਂ ਨੂੰ ਬੰਦ ਨਹੀਂ ਕਰਨਾ ਚਾਹੀਦਾ। ਇਹਨਾਂ ਤੇ ਕੋਈ ਅਤਿਆਚਾਰ ਨਹੀਂ ਹੋ ਰਿਹਾ, ਸਗੋਂ ਇਹਨਾਂ ਨੂੰ ਪਾਲਿਆ ਪੋਸਿਆ ਜਾ ਰਿਹਾ। ਜਿਹੜੇ ਇਹਨਾਂ ਦੀ ਪ੍ਰਜਾਤੀ ਬਲਦਾਂ ਦੀ ਖਤਮ ਹੋ ਰਹੀ ਸੀ, ਉਸ ਨਸਲ ਨੂੰ ਬਚਾਉਣ ਦਾ ਇੱਕ ਸਾਡੇ ਪਾਸ ਇਹੀ ਕਿੱਤਾ ਰਹਿ ਗਿਆ ਹੁਣ, ਤਾਂ ਕਿ ਜੇ ਬਲਦਾਂ ਦੀਆਂ ਦੌੜਾਂ ਹੁੰਦੀਆਂ ਰਹਿਣਗੀਆਂ ਤਾਂ ਸਾਡੇ ਜਿਹੜੇ ਬਲਦ ਨੇ ਇਹਨਾਂ ਦੀ ਪ੍ਰਜਾਤੀ ਚੱਲਦੀ ਰਹੂਗੀ। ਨਹੀਂ ਸਾਡਾ ਅੱਗੇ ਪਹਿਲਾਂ ਖੇਤੀ ਵਾਸਤੇ ਰੱਖਦੇ ਸਨ, ਸੋ ਖੇਤੀ ਦਾ ਕੰਮ ਹੁਣ ਬੰਦ ਹੋ ਚੁੱਕਿਆ, ਟਰੈਕਟਰਾਂ ਨਾਲ ਕੀਤੀ ਜਾਂਦੀ ਹੈ।
ਸੋ ਸਰਕਾਰਾਂ ਨੂੰ ਬੇਨਤੀ ਹੈ, ਸੋ ਇਹਨਾਂ ਵੀਰਾਂ ਨੂੰ ਵੀ ਅਸੀਂ ਹੌਸਲਾ ਦਿੰਦੇ ਹਾਂ, ਦੇ ਨਾਲ ਪਿੱਠ ਨਾਲ ਪਿੱਠ ਜੋੜ ਕੇ ਖੜਾਂਗੇ। ਜਿੱਥੇ ਵੀ ਕਿਤੇ ਇਹਨਾਂ ਨੂੰ ਲੋੜ ਹੋਈ ਸਾਡੀ, ਅਸੀਂ ਇਹਨਾਂ ਦੇ ਗੈਲ ਖੜੇ ਹਾਂ। ਸਰਕਾਰਾਂ ਨੂੰ ਬੇਨਤੀ ਹੈ ਕਿ ਤੇ ਰੋਕ ਨਾ ਲਾਈ ਜਾਵੇ, ਇਹਨਾਂ ਨੂੰ ਖੁੱਲ੍ਹੀ ਤੌਰ ਤੇ ਆਜ਼ਾਦ ਦਿੱਤੀ ਜਾਵੇ ਕਿ ਵੱਧ ਤੋਂ ਵੱਧ ਦੌੜਾਂ ਕਰਾਈਆਂ ਜਾਣ।
ਪੁਰਾਣੇ ਸਮੇਂ ਦੇ ਵਿੱਚ, ਅਜੋਕੇ ਸਮੇਂ ਦੇ ਵਿੱਚ ਜਦੋਂ ਕਿੱਲਾ ਰਾਏਪੁਰ ਦਾ ਖੇਡ ਮੇਲਾ ਇੱਕ ਵੱਡਾ ਜੋ ਖੇਡ ਮੇਲਾ ਹੁੰਦਾ ਸੀ, ਉਹਦੇ ਵਿੱਚ ਵੀ ਜੋ ਇਹ ਬੈਲ ਗੱਡੇ ਦੀ ਦੌੜਾਂ ਹੁੰਦੇ ਸੀ, ਪਰ ਹੌਲੀ ਹੌਲੀ ਕਿਤੇ ਨਾ ਕਿਤੇ ਇਹ ਚੀਜ਼ਾਂ ਲੁਪਤ ਹੁੰਦੀਆਂ ਜਾ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਇਹ ਦੇਖੋ, ਇਹਦਾ ਕਾਰਨ ਇਹ ਹੈ ਨਾ, ਪਿੱਛੇ ਇੱਕ ਵਾਰੀ ਜਦੋਂ ਆਰ ਵਗੈਰਾ ਲਾਉਂਦੇ ਸੀ ਉਦੋਂ ਇਹ ਰੌਲਾ ਪਿਆ ਵੀ ਇਹਨਾਂ ਪਰ ਜ਼ੁਲਮ ਹੋ ਰਿਹਾ। ਉਸ ਤੋਂ ਬਾਅਦ ਕੋਰਟ ਨੇ ਉਹਦੇ ਪਰ ਪਾਬੰਦੀ ਲਾਤੀ, ਲੇਕਿਨ ਉਸ ਤੋਂ ਬਾਅਦ ਜੋ ਜਿਹੜੀਆਂ ਯੂਨੀਅਨਾਂ ਇਹਨਾਂ ਦੀਆਂ ਹੈਗੀਆਂ, ਉਹਨਾਂ ਨੇ ਸਾਰਿਆਂ ਨੇ ਕਰਕੇ ਗੱਲਬਾਤ ਦੱਸੀ ਸੀ ਸਰਕਾਰ ਨੂੰ ਵੀ ਕੋਈ ਆਰ ਨਹੀਂ ਲਾਉਂਦੇ। ਸਿਰਫ ਹੁਣ ਆਪਾਂ ਦੇਖ ਵੀ ਰਹੇ ਹਾਂ, ਕੋਈ ਆਰ ਨਹੀਂ, ਕੋਈ ਸੂਈ ਨਹੀਂ, ਸਿਰਫ ਉਹ ਹੱਥ ਨਾਲ ਹੀ ਉਹ ਭਜਾ ਰਹੇ ਆ। ਹੁਣ ਤਾਂ ਜੇ ਬਾਈ ਗੱਲ ਜਿਵੇਂ ਗੱਲ ਕਰਕੇ ਹਟੇ ਆ, ਇਹਨਾਂ ਦੀ ਸੇਵਾ ਹੋਈ ਵੀ ਹੈ ਵਧੀਆ, ਉਹੀ ਅੱਗੇ ਆਉਣਗੇ, ਨਹੀਂ ਤਾਂ ਫਿਰ ਪ- ਪਿੱਛੇ ਰਹਿ ਜਾਂਦੇ।
ਜਿਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਵੀ ਲੋਕ ਖੇਡ ਮੇਲੇ ਦੇ ਵਿੱਚ ਵੱਧ ਹਿੱਸਾ ਲੈਂਦੇ ਸੀ, ਅੱਜ ਵੀ ਕਈ ਪਿੰਡਾਂ ਤੋਂ, ਕਈ ਇਲਾਕਿਆਂ ਤੋਂ ਜੋ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਹੈ, ਕਿਲਾ ਦੇ ਨੌਜਵਾਨਾਂ ਦੇ ਵਿੱਚ ਉਹ ਜਜ਼ਬਾ ਪਹਿਲਾਂ ਵਾਂਗੂ ਹੈ?
ਨੌਜਵਾਨਾਂ ਵਿੱਚ ਵੀ ਜਜ਼ਬਾ ਬਹੁਤ ਜਾਗਦਾ ਜੀ, ਕਿ ਉਹਨੂੰ ਜਦ ਅਸੀਂ ਸੇਵਾ ਕਰਦੇ ਹਾਂ ਆਪਣੇ ਬੱਚਿਆਂ ਦੀ, ਉਹਨਾਂ ਨੂੰ ਘੁਮਾਉਣਾ ਪੈਂਦਾ ਦੋ ਦੋ ਚਾਰ ਚਾਰ ਕਿਲੋਮੀਟਰ, ਨੌਜਵਾਨਾਂ ਸਿਹਤਾਂ ਵੀ ਬਣਦੀਆਂ ਏ, ਨਸ਼ੇ ਤੋਂ ਰਹਿਤ ਰਹਿੰਦੇ ਆ ਜੀ ਉਹ। ਸੋ ਅਸੀਂ ਸਰਕਾਰ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਨਾ ਰੋਕਾਂ ਜਿਹੜੀਆਂ ਲਾਉਂਦੇ ਲੋਕ, ਉਹਨਾਂ ਤੇ ਵੀ ਬਣਦੀ ਕਾਰਵਾਈ ਕਰੀ ਜਾਵੇ ਔਰ ਇਹਨਾਂ ਨੂੰ ਮਤਲਬ ਖੁੱਲ੍ਹ ਦਿੱਤੀ ਜਾਵੇ ਜੀ। ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਜੀ, ਅੱਜ ਪਿੰਡ ਪੜੋਲ ਦੇ ਵਿੱਚ ਜੋ ਬੈਲ ਗੱਡੀਆਂ ਦੀ ਦੌੜਾਂ ਕਰਵਾਈ ਜਾ ਰਹੀ ਹੈ, ਸੋ ਪੂਰੇ ਜੋ ਅ, ਪੜੋਲ ਦੇ ਨੌਜਵਾਨਾਂ ਦੇ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ, ਜਿਹਦੇ ਵਿੱਚ ਕਿ ਕਈ ਪਿੰਡਾਂ ਤੋਂ, ਪੰਜਾਬ ਦੇ ਕਈ ਪਿੰਡਾਂ ਤੋਂ ਜੋ ਲੋਕ ਇੱਥੇ ਆ ਕੇ ਇਸ ਅ, ਮੇਲੇ ਦੇ ਵਿੱਚ, ਇਸ ਖੇਡਾਂ ਦੇ ਵਿੱਚ ਭਾਗ ਲੈਂਦੇ ਨੇ ਨੌਜਵਾਨ। ਸੋ ਹੋਰ ਵੀ ਗੱਲਬਾਤ ਕਰਦੇ ਆ ਜੀ। ਜਿਸ ਤਰ੍ਹਾਂ ਜੀ ਅੱਜ ਇਹ ਖੇਡ ਮੇਲਾ ਨੌਜਵਾਨਾਂ ਨੂੰ ਇੱਕ ਉਤਸ਼ਾਹ ਦੇ ਰਿਹਾ ਹੈ, ਉਸਨੂੰ ਕਿਸ ਤਰ੍ਹਾਂ ਵੇਖਦੇ ਹੋ ਜੀ?
ਸਾਡੀ ਸਮੁੱਚੀ ਟੀਮ, ਸਾਡੇ ਇਲਾਕੇ ਦੇ ਪਤਵੰਤੇ ਸੱਜਣ, ਸਾਰਿਆਂ ਦੇ ਪਹਿਲਾਂ ਜਿਵੇਂ ਜ਼ਿਕਰ ਆ ਚੁੱਕਿਆ ਹੈ ਤੇ ਜਿਨ੍ਹਾਂ ਨੇ ਸਾਡੀ ਹਮੇਸ਼ਾ ਸਿਰ ਤੇ ਹੱਥ ਰੱਖਿਆ, ਸਾਡੇ ਨਾਲ ਹੈਲਪ ਕੀਤੀ ਹੈ, ਪੂਰਾ ਇਲਾਕਾ ਅਸੀਂ ਅੱਜ ਮਾਣ ਮਹਿਸੂਸ ਕਰਦੇ ਹਾਂ ਆਪਣੇ ਬਜ਼ੁਰਗ ਬਾਬਾ ਬਲਵੰਤ ਸਿੰਘ ਬਾਬਾ ਬੋਹੜ, ਨੇਕ ਪੁਰਸ਼, ਯੁੱਗ ਪੁਰਸ਼ ਸੀ ਉਹ, ਜਿਨ੍ਹਾਂ ਨੇ ਆਪਣੇ ਸ਼ੌਹਰੇ ਸ਼ੌਕ ਮਾਰ ਕੇ ਅੱਜ ਵੀ ਉਹਨਾਂ ਬਲਦਾਂ ਨੂੰ ਆਪਣੇ ਮਕਾਨ ਦੇ ਉੱਪਰ ਟੌਪ ਤੇ ਉਹਨਾਂ ਦੀ ਜੋੜੀ ਨੂੰ ਸਤਿਕਾਰ ਸਹਿਤ ਸਜਾਇਆ।
ਹੂੰ
ਉਹਨਾਂ ਨੇ ਹੀ ਉੱਨੀ ਸੌ ਬਿਆਸੀ ਚੋਂ ਇਹ ਸਾਡੇ ਪਿੰਡ ਇਲਾਕੇ ਦੇ ਵਿੱਚ ਮਦਨ ਸਿੰਘ ਦੇ ਨਾਲ ਰਲ ਕੇ ਖੇਡ ਮੇਲੇ ਬਲਦਾਂ ਦੇ ਦੌੜਾਂ ਸ਼ੁਰੂ ਕਰਾਈਆਂ ਸੀ। ਦੇਖੋ ਦੇਖੀ ਉਹਨਾਂ ਨੂੰ ਅੱਗੇ ਲੋਕਾਂ ਨੂੰ ਸਹਿਯੋਗ ਮਿਲਿਆ ਆਪਣੇ ਮਾਂ-ਬਾਪ ਦਾ, ਬੱਚਿਆਂ ਨੇ ਵੀ ਕੋਸ਼ਿਸ਼ਾਂ ਕੀਤੀਆਂ ਤੇ ਅੱਗੇ ਬਲਦਾਂ ਦਾ, ਜਿਵੇਂ ਇੱਕ ਗੁਰਬਾਣੀ 'ਚ ਲਿਖਿਆ, ਧੇਨ ਦੁੱਧੇ ਦੇ ਬਾਹਰੀ ਕਿਸੇ ਨਾ ਆਵੇ ਕੰਮ, ਇਸ ਤਰ੍ਹਾਂ ਹੁਣ ਬੈਲ ਹੈ, ਜਿਵੇਂ ਗੌਰਮੈਂਟ ਹੈਗੇ ਆ, ਗਊਸ਼ਾਲਾ ਨੂੰ ਬਥੇਰੀਆਂ ਮਾਨਤਾ ਦਿੰਦੀ ਹੈ, ਬਥੇਰੀਆਂ ਉਹਨਾਂ ਨੂੰ ਫੰਡ ਮਿਲਦੇ ਨੇ, ਕਿਤੇ ਬੈਲ ਦੀ ਸੇਵਾ ਨਹੀਂ ਹੁੰਦੀ। ਜੇ ਕਿਸਾਨ ਜਾਂ ਇਹੋ ਜਿਹੇ ਵੀਰ ਬੈਲਾਂ ਦੀ ਸੇਵਾ ਕਰਕੇ ਅੱਗੇ ਲਾਉਣੇ ਤਾਂ ਇਹਦਾ ਨਰ ਮਾਦਾ ਜੋੜੀ ਅੱਗੇ ਗਊਆਂ ਵੀ ਕਿੱਥੋਂ ਪੈਦਾ ਹੋਣਗੀਆਂ?
ਜੇ ਆਪਣੀ ਬੈਲਾਂ ਦੀ ਸੇਵਾ ਕਰਦੇ, ਘਰੇ ਰੱਖਦੇ, ਘਰ ਦੀ ਸ਼ਾਨੋ ਸ਼ੌਕਤ ਹੈ। ਜਿਵੇਂ ਕਿਸੇ ਘਰ 'ਚ ਘੋੜੀ ਹੈ, ਕਿਸੇ 'ਚ ਕੁੱਤਾ, ਕਿਸੇ ਟਰੈਕਟਰ ਹੈ, ਇਹ ਹੈ। ਸੋ ਇਹਨਾਂ ਨੂੰ, ਇਹਨਾਂ ਦੇ ਉਪਰਾਲਿਆਂ ਨੂੰ, ਇਹਨਾਂ ਦੇ ਜਜ਼ਬਿਆਂ ਨੂੰ, ਇਹਨਾਂ ਦੇ ਹੌਸਲਿਆਂ ਨੂੰ ਪੂਰੀ ਤਨਦੇਹੀ ਦੇ ਨਾਲ ਗਵਰਨਮੈਂਟ ਨੂੰ ਮਦਦ ਕਰਨੀ ਚਾਹੀਦੀ ਹੈ ਤੇ ਇਲਾਕਾ ਵੀ ਖੁੱਲ੍ਹ ਕੇ ਉਹਦੀ ਮਦਦ ਕਰੇ। ਤੇ ਇਹ ਇੱਕ ਸਾਡਾ ਵਿਰਸਾ ਹੈ, ਸਾਡਾ ਕਲਚਰ ਹੈ। ਤੇ ਜੋ ਜਿਹਦੇ ਨਾਲ ਅਸੀਂ ਜਿਉਂ-ਜਿਉਂ ਜੁੜਦੇ ਹਾਂ, ਜੇ ਨਸ਼ਿਆਂ ਤੋਂ ਵੀ ਲੋਕੀ ਦੂਰ ਜਾਂਦੇ ਨੇ, ਉਹ ਨਸ਼ੇ ਵਾਲਾ ਬੰਦਾ ਬੈਲ ਪਾਲ ਨਹੀਂ ਸਕਦਾ, ਜਿਹਨੇ ਬੈਸ ਪਾਲ ਬੈਲ ਪਾਲ ਲਏ ਉਧਰ ਨੂੰ ਜਾ ਨਹੀਂ ਸਕਦਾ। ਸੋ ਅਸੀਂ ਪਿੰਡ ਪੜੌਲ ਦੀ ਗੁਰੂ ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀ, ਵੀਰ ਬਿੱਟੂ ਬਾਜਵਾ ਤੇ ਹੋਰ ਸਾਰੇ ਨਗਰ ਵੱਲੋਂ ਬਾਹਰੋਂ ਆਈਆਂ ਇਹ ਸੀਨੀਅਰ ਸ਼ਖਸੀਅਤਾਂ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅੱਗੇ ਵਾਸਤੇ ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਇਹੋ ਜਿਹੇ ਪ੍ਰੋਗਰਾਮ ਅਸੀਂ ਤੁਹਾਡੀ ਛਤਰ ਛਾਇਆ ਦੇ ਵਿੱਚ ਕਰਦੇ ਰਹਾਂਗੇ। ਸਾਡੇ ਨਾਲ ਤੁਸੀਂ ਪੂਰੀ ਹੌਸਲਾ ਅਫਜ਼ਾਈ ਰੱਖਣੀ, ਅਸੀਂ ਤਹਿ ਦਿਲੋਂ ਸਭ ਦਾ ਧੰਨਵਾਦ ਕਰਦੇ ਹਾਂ ਜੀ।
ਜਿਹੜਾ ਇਹ ਮੇਲਾ ਹੈ ਜੀ, ਇਹ ਪਹਿਲਾਂ ਜਿਹੜੀ ਦੌੜਾ ਕਰਵਾ ਰਹੀ ਹੈ, ਪਹਿਲੀਆਂ ਦੌੜਾ ਕਿ ਇਹ ਤੋਂ ਪਹਿਲਾਂ ਵੀ ਇਦਾਂ ਦੀ ਹੈ?
ਹਾਂਜੀ, ਨਾ ਇਹ ਤੋਂ ਪਹਿਲਾਂ ਬਹੁਤ ਵਾਰੀ ਕਰਵਾਈਆਂ ਜੀ। ਤੇ ਇਹਨਾਂ ਦੇ ਬਾਬਾ ਬੋਹੜ ਨੇ ਜਿਹੜੇ ਬਲਵੰਤ ਸਿੰਘ ਜੀ, ਇਹਨਾਂ ਨੇ ਸ਼ੁਰੂਆਤ ਕੀਤੀ ਸੀ।
ਠੀਕ ਹੈ ਜੀ।
ਤੇ ਉਦੋਂ ਇਲਾਕੇ 'ਚ ਵੀ ਡਿਸਟ੍ਰਿਕਟ ਸਾਡਾ ਰੋਪੜ ਹੁੰਦਾ ਸੀ ਤੇ ਮੇਰਾ ਖਿਆਲ ਹੈ ਵੀ ਇੱਕ ਝੱਲੀਆਂ ਦੇ ਹੁੰਦੇ ਸੀ ਇਹਨਾਂ ਦੇ ਦੋਸਤ ਇੱਕ ਮਦਨ ਸਿੰਘ ਜੀ ਸੀਗੇ, ਇਹਨਾਂ ਨੇ ਰਲ ਕੇ ਬਹੁਤ ਕੋਸ਼ਿਸ਼ਾਂ ਕੀਤੀਆਂ। ਉੱਨੀ ਸੌ ਬਿਆਸੀ ਤੋਂ ਮੈਨੂੰ ਯਾਦ ਹੈ, ਉਹਨਾਂ ਨੇ ਮਤਲਬ ਲੋਕਾਂ ਨੂੰ, ਉਹਨਾਂ ਨੂੰ ਦੇਖ ਦੇਖ ਕੇ ਲੋਕਾਂ ਨੇ ਬਲਦਾਂ ਦੇ ਝੂਲ ਨਹੀਂ ਸੀ ਹੁੰਦੇ, ਇਹਨਾਂ ਦੇ ਲੋਕੇ ਲੋਕਾਂ ਨੇ ਬਲਦਾਂ ਦੇ ਝੂਲ ਦੇਣ ਤੇ ਰੀਸ ਕਰਨੀ ਸ਼ੁਰੂ ਕਰਤੀ, ਹੌਲੀ ਹੌਲੀ ਸੇਵਾ ਹੋ ਗਈ ਬਲਦਾਂ ਦੀ। ਬਹੁਤ ਵੱਡਾ ਉਪਰਾਲਾ ਜੀ।
ਇਹ ਜੋ ਬੈਲ ਗੱਡੀ ਦੌੜਾਂ ਦੇ ਵਿੱਚ ਫਸਟ ਪ੍ਰਾਈਜ਼ ਜੋ ਤੁਹਾਡੇ ਵੱਲੋਂ ਜਿੱਤਿਆ ਗਿਆ, ਕਿਹੜੇ ਪਿੰਡ ਤੋਂ ਹੈ ਜੀ?
ਅਸੀਂ ਪਿੰਡ ਹੈ ਜਗਤਪੁਰ, ਟੀਏ ਸ਼ੇਰਗਿੱਲ, ਪਾਲਾ ਕਲਾਲ, ਬਾਜ ਗਰੁੱਪ ਆ ਜੀ ਆਪਣਾ, ਨਾਲ ਆਪਣੇ ਤਾਰਾ ਸਮਾਣਾ ਤੇ ਵੀਰ ਆਪਣਾ ਤਾਰਾ ਦੌਧਰ, ਹਰਮਿੰਦਰ ਸਮਾਣਾ, ਇਹ ਆਪਣਾ ਗਰੁੱਪ ਆ ਜੀ।
ਠੀਕ ਠੀਕ ਹੈ।
ਇੱਕ ਬਾਜ ਗਰੁੱਪ ਜੀ, ਇੱਕ ਤਾਰਾ ਤੇ ਸਮਾਣਾ ਗਰੁੱਪ, ਇਹ ਇਕੱਠੇ ਸਾਡੇ ਬੋਲ ਪਾਈ ਦਾ। ਕਮਾਲਪੁਰੀ ਬੋਲ ਲਿਆ ਸੀ ਆਪਾਂ ਨੇ, ਇੱਕ ਉਹ ਆ, ਇੱਕ ਆਪਣਾ ਅੰਗਰੇਜ਼ ਬੋਲ ਜੀ। ਲਗਾਤਾਰ ਅੱਜ ਇੱਕੀ ਬਾਈ ਨੰਬਰ ਪਹਿਲੇ ਕਰਤੇ ਜੀ।
ਅੱਛਾ, ਤੁਸੀਂ ਜਿਹੜਾ ਅੱਜ ਫਸਟ ਪ੍ਰਾਈਜ਼ ਜਿੱਤੇ ਤੇ ਪਹਿਲਾਂ ਵੀ ਪ੍ਰਾਈਜ਼ ਜੋ ਫਸਟ ਜਿੱਤਿਆ ਜੀ?
ਹਾਂਜੀ ਹਾਂਜੀ, ਟਰੈਕਟਰ ਆਪਾਂ ਜਿੱਤਿਆ।
ਅੱਛਾ।
ਪਹਿਲਾਂ ਟਰੈਕਟਰ ਜਿੱਤਿਆ ਜੀ ਆਪਾਂ ਨੇ, ਇਹੀ ਜੋੜੀ ਨੇ, ਤੇ ਮੋਟਰਸਾਈਕਲ ਕਈ ਜਿੱਤ ਲਏ, ਇੱਕ ਨੇ ਇਹੀ ਜੋੜੀ ਨੇ ਜੀ। ਵਾਹਵਾ ਨੰਬਰ ਕੀਤੇ ਪੂਰੇ। ਸਾਡਾ ਗਰੁੱਪ ਆ ਜੀ ਇਹ, ਇੱਕ ਤਾਂ ਤਾਰਾ ਸਮਾਣਾ ਵੀਰ ਆਪਣਾ, ਇੱਕ ਤਾਰਾ ਵੀਰ ਦੌਧਰ, ਬਾਜ ਗਰੁੱਪ ਟੀਏ ਸ਼ੇਰਗਿੱਲ, ਪੱਪੂ ਜਗਤਪੁਰ, ਮੇਜਰ ਸਿੰਘ ਬਿਆਲਾ, ਪੂਰਾ ਆਪਣਾ ਫੌਜੀ ਨਾਗਰਾ ਵੀ ਪੂਣੀ ਸਾਰਾ ਸਾਡਾ ਗਰੁੱਪ ਆ ਜੀ ਇਹ। ਪਾਲਾ ਘਲਾਲ ਆਪਣਾ ਵੀਰ ਤੇ ਰੁੜਕਾ ਗੋਪੀ ਸਿੰਘ, ਇਹ ਸਾਰਾ ਗਰੁੱਪ ਆਪਣਾ। ਅੱਜ ਲਗਾਤਾਰ ਇੱਕੀ ਬਾਈ ਨੰਬਰ ਪਹਿਲੇ ਹੋ ਗਏ, ਹੈਟ੍ਰਿਕ, ਮਤਲਬ ਪਤਾ ਨਹੀਂ ਕਿੰਨੇ ਕੁ ਦਿਨਾਂ ਤੋਂ ਜਿੱਤਦੇ ਹੁੰਦੇ, ਦੋ ਤਿੰਨ ਮਹੀਨੇ ਤੋਂ ਲਗਾਤਾਰ ਤੋਂ ਹੈ ਜੀ। ਆਪਣੀ ਚੌਥੀ ਪੀੜ੍ਹੀ ਹੈ ਜੀ ਜਗਤਪੁਰੀਆਂ ਦੀ, ਬਾਜ ਗਰੁੱਪ ਦੇ ਜਿਹੜਾ ਖਾਨਦਾਨ ਹੈ ਚੌਥੀ ਪੀੜ੍ਹੀ ਚੱਲ ਰਿਹਾ।
ਅੱਛਾ ਜੀ।
ਇਹ ਪਹਿਲੇ ਦਿਨ ਤੋਂ ਉਹਨਾਂ ਦੇ ਦਾਦਿਆਂ ਤੋਂ ਚੱਲਦਾ ਆਉਂਦਾ, ਦਾਦੇ ਪੜਦਾਦਿਆਂ ਤੋਂ।
ਅੱਛਾ, ਜਿਹੜੇ ਇਹ ਤੁਸੀਂ ਖੁਰਾਕ ਖਿਲਾਉਂਦੇ ਆ ਬਲਦਾਂ ਨੂੰ, ਉਹ ਜਿਹੜੀ ਖੁਰਾਕ ਕੇ ਉੱਪਰ ਹੈ ਕਿ ਤੁਸੀਂ ਕੋਈ ਸਿਖਲਾਈ ਅਲੱਗ ਤੇ ਦਿੰਦੇ ਆ?
ਸਿਖਲਾਈ ਵੀ ਵੱਖਰੀ ਆ ਤੇ ਇਹਨਾਂ ਦੀ ਖੁਰਾਕ ਵੀ ਵੱਖਰੀ ਆ, ਦੋ ਚੀਜ਼ਾਂ ਵੱਖਰੀਆਂ ਨੇ ਜੋ ਜਿੱਤਦੇ ਆ। ਮਤਲਬ ਆਪਦੇ ਪੁੱਤਾਂ ਨੂੰ ਉਹ ਚੀਜ਼ ਖਿਲਾਉਂਦੇ ਜੋ ਅਸੀਂ ਇਹਨਾਂ ਨੂੰ ਪਾਉਂਦੇ ਆ। ਇਸ ਟਾਈਮ ਸਾਡੇ ਖਾਤਰ ਮੂਹਰੇ ਆ, ਘਰੇ ਜੋ ਵੀ ਚੀਜ਼ ਜਾਂਦੀ ਆ ਪਹਿਲਾਂ ਇਹਨੂੰ ਮੂਹਰੇ ਕਰਦੇ ਆ। ਦੁੱਧ ਮੱਖਣ, ਹਾਂ ਪੁੱਤਾਂ ਤੋਂ ਵੱਧ ਪਿਆਰ, ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਬਿਲਕੁਲ।
ਇਹ ਪੁੱਤਾਂ ਪੁੱਤਾਂ ਤੋਂ ਵੀ ਵੱਧ ਤੁਸੀਂ ਇਹਨਾਂ ਦੀ ਪਰਵਰਿਸ਼ ਕਰਦੇ ਆ।
ਇਹ ਵੀਰ ਆਪਣਾ।
ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਚੈਨੀ ਮੋਹਾਲੀ ਹੈ ਜੀ।
ਅੱਛਾ ਜੀ। ਅੱਛਾ, ਤੁਸੀਂ ਕਿੰਨੇ ਸਮੇਂ ਤੋਂ ਜੁੜੇ ਹੋਏ ਜੀ ਇਸ ਖੇਡ ਦੇ ਨਾਲ?
ਸਮੇਂ ਤੋਂ ਜੀ ਕਾਫੀ ਸਾਲ ਹੋ ਗਏ, ਵੀਹ ਪੰਦਰਾਂ ਵੀਹ ਸਾਲ ਹੋ ਗਏ ਜੀ ਜੁੜਿਆਂ ਨੂੰ।
ਅੱਛਾ ਜੀ।
ਹਾਂਜੀ, ਪਹਿਲਾਂ ਤੋਂ ਬਜ਼ੁਰਗਾਂ ਦੇ ਨਾਲ ਹੀ ਜੁੜੇ ਹੋਏ ਆ ਜੀ। ਪਹਿਲਾਂ ਬਜ਼ੁਰਗ ਭਜਾਉਂਦੇ ਸੀ, ਫਿਰ ਨਾਲ ਹੀ ਸਾਨੂੰ ਸ਼ੌਂਕ ਪੈ ਗਿਆ ਜੀ। ਇਹ ਸ਼ੌਂਕ ਨਾਲ।
ਸਾਨੂੰ ਤਾਂ ਜੀ ਬਹੁਤ ਟਾਈਮ ਹੋ ਗਿਆ ਪਰਿਵਾਰ ਜਗਤ ਪਰ- ਪਰਿਵਾਰ ਨਾਲ ਜੁੜਿਆ ਨੂੰ ਜੀ। ਜਦ ਤੋਂ ਜੁੜਿਆ, ਜਦ ਤੋਂ ਬਲਦਾਂ ਵਿੱਚ ਹੀ ਹੈ ਜੀ। ਬੌੜ ਤੇ ਕੁੱਤੇ, ਕਬੂਤਰ ਵਾਹਵਾ ਸ਼ੌਂਕ ਨਿਭਾਇਆ ਜੀ। ਹਾਂਜੀ, ਕਬੂਤਰਬਾਜੀ ਜੀ ਮਿਲਦਾ ਜੀ।
ਹਾਂਜੀ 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 ਕਬੂਤਰਬਾਜੀ ਚ ਅਸੀਂ ਇਹ ਦੋ ਹਜ਼ਾਰ ਸੋਲਾਂ ਵਿੱਚ ਘੋੜਾ ਜਿੱਤਿਆ ਜੀ ਪੂਰਬੇ ਤੋਂ। ਹਾਂ, ਕਬੂਤਰਬਾਜੀ ਅਸੀਂ ਚਾਰ ਫਰਿੱਜਾਂ ਜਿੱਤੇ ਜੀ, ਮੋਟਰਸਾਈਕਲ ਜਿੱਤੇ ਆ।
ਕਬੂਤਰਬਾਜੀ ਦੇ ਵਿੱਚ ਹੈ।
ਮਤਲਬ ਵਾਹਵਾ ਨਾਮ ਜੋੜਿਆ ਸਾਡੇ ਬਾਜੀ ਗਰੁੱਪ ਨੇ ਲਗਾਤਾਰ। ਅਸੀਂ ਮਤਲਬ ਕਬੂਤਰਬਾਜੀ ਚ ਵੀ ਵਾਹਵਾ ਸਾਡੇ ਪੂਰੀ ਠੁੱਕਬਾਜੀ ਵੀ ਆ।
ਪਿਛਲੇ ਸਾਲ ਮੋਟਰਸਾਈਕਲ ਪਿਛਲੇ ਸਾਲ ਮੋਟਰਸਾਈਕਲ ਜਿੱਤਿਆ ਜੀ ਆਪਾਂ ਮੁਸ਼ਕਾਬਾਦ ਤੋਂ। ਮੁਸ਼ਕਾਬਾਦ ਤੋਂ ਮੋਟਰਸਾਈਕਲ ਜਿੱਤਿਆ ਜੀ, ਦੋ ਲੱਖ ਰੁਪਏ ਜਿੱਤਿਆ ਤੇ ਬਾਕੀ ਬਾਜੀਆਂ ਵਾਹਵਾ ਜਿੱਤੀਆਂ ਜੀ, ਫਰਿੱਜਾਂ ਵੀ ਜਿੱਤੀਆਂ।
ਤਿੰਨ ਚਾਰ ਫਰਿੱਜਾਂ ਜਿੱਤੀਆਂ ਅਸੀਂ ਨੇ।
ਅੱਛਾ, ਜਿਹੜੇ ਸਾਡੇ ਦਰਸ਼ਕ ਹੈ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਤੁਸੀਂ?
ਅਸੀਂ ਕਹਿੰਦੇ ਜੀ ਖੇਡ ਨਾਲ ਜੁੜੋ, ਜਿੰਨੀ ਵੀ ਇਹ ਪਬਲਿਕ ਆ ਜਾਂ ਜੋ ਵੀ ਪਿਆਰ ਕਰਦੇ ਆ ਬੌਲਦਾਂ ਨੂੰ, ਕਬੂਤਰਬਾਜੀ ਨੂੰ ਜਾਂ ਕੁੱਤੇ ਵਾਲੇ ਸ਼ਿਕਾਰੀ ਵੀਰ ਨੇ, ਸਾਰੇ ਜੁੜੋ ਇਹ ਖੇਡ ਨਾਲ, ਕਿਉਂ ਵੱਧ ਇਕੱਠ ਹੋਵੇ, ਵੱਧ ਮਤਲਬ ਸਾਰੇ ਮੁਹੱਬਤ ਹੋਵੇ।
ਜੀ ਅਸੀਂ ਕਹਿੰਦੇ ਆ ਜੀ।
ਖੇਡਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰਿਓ ਤੇ ਕਮੈਂਟ ਕਰਿਓ ਅਤੇ ਪੇਜ ਨੂੰ ਫੋਲੋ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਹੋਰ ਵੀ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ।